ਸਾਬ ਦੀ ਜਿਹੜੀ ਯੋਧ ਨਸ਼ਾ ਵਿਰੁੱਧ ਐਂਟੀ ਡਰਗ ਕੈਂਪੇਨ ਹੈ ਉਹਦੇ ਵਿੱਚ ਕਮਿਸ਼ਨਰਡ ਪੁਲਿਸ ਅਫਸਰ ਸਰਨ ਬਹੁਤ ਵੱਡੀ ਸਕਸੈਸ ਮਿਲੀ ਹੈ 4 ਕਿਲੋ 83 ਗ੍ਰਾਮ ਮੈਥਫੈਟਾਮਾਈਨ ਜਿਹੜੀ ਆਈਸ ਜਿਹਨੂੰ ਕਹਿੰਦੇ ਆ ਹੋਰ ਕਵਰ ਹੋਈ ਹੈ ਤੇ 1 ਕੇਜੀ ਤੋਂ ਵੀ ਵੱਧ ਜਿਹੜੀ ਹੈ ਹਿਰੋਇਨ ਉਹ ਵੀ ਰਿਕਵਰ ਹੋਈ ਹੈ ਤਿੰਨ ਮੇਨ ਦੋਸ਼ੀ ਫੜੇ ਗਏ ਨੇ ਤੇ ਮੈਂ ਸਮਝਦਾ ਕਿ ਇਹਨਾਂ ਬਹੁਤ ਵੱਡੇ ਇੰਟਰਨੈਸ਼ਨਲ ਡਰਗ ਕਾਰਟਲ ਬਸ ਰੁਹੇ ਨੇ ਅੱਗੇ ਆਪਾਂ ਆਮ ਦੇਖਦੇ ਆ ਕਿ ਪਾਕਿਸਤਾਨ ਦੇ ਵਿੱਚ ਜਿਹੜੇ ਇਹਨਾਂ ਦੇ ਫੋਰਨ ਹੈਂਡਲਰਸ ਬੈਠੇ ਹੁੰਦੇ ਉਹਨਾਂ ਦੀ ਡਾਇਰੈਕਸ਼ਨ ਤੇ ਕੰਮ ਕਰਦੇ ਆ ਇਹ ਜਿਹੜਾ ਕਾਰਟਨ ਹੈ ਜਿਹਨੂੰ ਨਰਤੇਜ ਸਿੰਘ ਹੈਡ ਕਰ ਰਿਹਾ ਸੀਗਾ ਇਹ ਸਾਰਾ ਕਤਰ ਦੋਹਾ ਤੋਂ ਹੀ ਚੱਲ ਰਿਹਾ ਜੀ ਸਿੰਘ ਸਾਹਿਬ ਦੀ ਜਿਹੜੀ ਯੁੱਧ ਨਸ਼ਾ ਵਿਰੁੱਧ ਐਂਟੀ ਡਰੱਗ ਕੈਂਪੇਨ ਹੈ ਉਹਦੇ ਵਿੱਚ ਕਮਿਸ਼ਨਰਡ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਵੱਡੀ ਸਕਸੈਸ ਮਿਲੀ ਹੈ 4 ਕਿਲੋ 83 ਗ੍ਰਾਮ ਮੈਟਾਫੈਟਾਮਾਈਨ ਜਿਹੜੀ ਆਈਸ ਜਿਹਨੂੰ ਕਹਿੰਦੇ ਆ ਹੋਰ ਰਿਕਵਰ ਹੋਈ ਹੈ ਤੇ 1 ਕੇਜੀ ਤੋਂ ਵੀ ਵੱਧ ਜਿਹੜੀ ਹੈ ਹੀਰੋਇਨ ਉਹ ਵੀ ਰਿਕਵਰ ਹੋਈ ਹੈ ਤਿੰਨ ਮੇਨ ਦੋਸ਼ੀ ਇਤ ਫੜੇ ਗਏ ਨੇ ਤੇ ਮੈਂ ਸਮਝਦਾ ਕਿਦਨਾ ਬਹੁਤ ਵੱਡੇ ਇੰਟਰਨੈਸ਼ਨਲ ਡਰੱਗ ਕਾਰਟਲ ਬਸਟ ਹੋਏ ਨੇ ਔਰ ਜਿਹੜੀ ਗੱਲ ਦੇਖਣ ਵਾਲੀ ਹੈ ਕਿ 50 ਗ੍ਰਾਮ ਦੇ ਉੱਤੇ ਮੈਟਾਫੈਟਾਮਾਈਨ ਜਿਹੜੀ ਹੈ ਉਹ ਕਮਰਸ਼ਲ ਮੰਨੀ ਜਾਂਦੀ ਹੈ ਤੇ ਜਿਹੜੀ ਹਿਰੋਇਨ ਹੈ ਉਹ 250 ਗ੍ਰਾਮ ਤੇ ਕਮਰਸ਼ਲ ਹੈ। ਸੋ ਜੇ ਇਹਨੂੰ ਆਪਾਂ ਰੇਸ਼ੋ ਵਾਈਜ਼ ਦੇਖੀ ਤੇ ਤਕਰੀਬਨ 20 ਕਿਲੋ ਜੀ ਹਿਰੋਇਨ ਦੇ ਬਰਾਬਰ ਇਹ ਮੰਨੀ ਜਾ ਸਕਦੀ ਹੈ ਜਿਹੜੀ ਮੈਟਾਫੈਟਾਮਾਈਨ ਹੈ। ਔਰ ਜਿਹੜੇ ਤਿੰਨੋਂ ਦੋਸ਼ੀ ਨੇ ਬਲਵਿੰਦਰ ਬਿੰਦਾ ਔਰ ਨਵਤੇਜ ਤੇ ਮਹਾਵੀਰ ਬਲਵਿੰਦਰ ਬਿੰਦ ਐਲੀਅਸ ਬਿੰਦਰ ਜਿਹੜਾ ਦਾਉਕੇ ਦਾ ਇਨੂੰ ਗੇਟ ਖੀਮਾ ਦੇ ਐਸਐਚਓ ਮਨਜੀਤ ਸਿੰਘ ਉਹਨਾਂ ਦੀ ਮਨਜੀਤ ਕੌਰ ਜੀ ਦੇ ਪਾਰਟੀ ਨੇ ਫੜਿਆ ਔਰ ਇਹ ਐਗਰੀਕਲਚਰ ਦਾ ਕੰਮ ਕਰਦਾ ਹੈ ਤਕਰੀਬਨ 25 ਸਾਲ ਦੀ ਇਹਦੀ ਉਮਰ ਹੈ ਔਰ ਜਿਹੜਾ ਨਫਤੇਜ ਹੈ ਉਹਨੂੰ ਐਂਟੀ ਗੈਂਗਸਟਰ ਆਪਰੇਸ਼ਨਸ ਹਲਦੇ ਇਨ ਚਾਰਜ ਬਲਵਿੰਦਰ ਸਿੰਘ ਉਹਨਾਂ ਦੀ ਪਾਰਟੀ ਨੇ ਫੜਿਆ ਨਫਤੇਜ ਸਿੰਘ ਦੀ ਜਿਹੜੀ ਆਪਣੀ ਜ਼ਮੀਨ ਹੈ ਉਹ ਵੀ ਤੇ ਪਿੰਡ ਹੈ ਜਿਹੜਾ ਮਹਾਵਾ ਉਹ ਮਰਜ਼ਾ ਰੂਰਲ ਜਪੈਂਦਾ ਉਹ ਵੀ ਪਾਕਿਸਤਾਨ ਬਾਰਡਰ ਦੇ ਨੇੜੇ ਆ। ਔਰ ਜਿਹੜੀ ਮੇਨ ਇਹਦੇ ਵਿੱਚ ਜਿਹੜੀ ਗੱਲ ਦੇਖਣ ਵਾਲੀ ਹੈ ਕਿ ਨਫਤੇਜ ਜਿਹੜਾ ਦੋਹਾ ਤੇ ਕਤਰ ਤੋਂ ਆਇਆ ਕੁਝ ਸਾਲ ਪਹਿਲਾਂ ਹੀ ਇੰਡੀਆ ਚ ਵਾਪਸ। ਅੱਗੇ ਆਪਾਂ ਆਮ ਦੇਖਦੇ ਆਂ ਕਿ ਪਾਕਿਸਤਾਨ ਦੇ ਵਿੱਚ ਜਿਹੜੇ ਇਹਨਾਂ ਦੇ ਫੋਰਨ ਹੈਂਡਲਰਸ ਬੈਠੇ ਹੁੰਦੇ ਉਹਨਾਂ ਦੀ ਡਾਇਰੈਕਸ਼ਨ ਤੇ ਕੰਮ ਕਰਦੇ ਆ। ਇਹ ਜਿਹੜਾ 카ਰਟਲ ਹੈ ਜਿਹਨੂੰ ਨਫਤੇਜ ਸਿੰਘ ਹੈਡ ਕਰ ਰਿਹਾ ਸੀਗਾ ਇਹ ਸਾਰਾ ਕਤਰ ਦੋਹਾ ਤੋਂ ਹੀ ਚੱਲ ਰਿਹਾ ਜੀ ਵੀ। ਉੱਥੇ ਹੀ ਕੰਟੈਕਟ ਹੈਗੇ ਉਹੀ ਇਹਨੂੰ ਅੱਗੇ ਡਾਇਰੈਕਸ਼ਨ ਦਿੰਦੇ ਆ ਔਰ ਉਹੀ ਸਾਰਾ ਜਿਹੜਾ ਫਾਈਨੈਂਸ਼ੀਅਲ ਤੇ ਦੂਜਾ ਐਂਗਲ ਹੈ ਉਹੀ ਚਲਾ ਰਹੇ ਨੇ ਉੱਥੇ ਅਸੀਂ ਕੰਮ ਕਰ ਰਹੇ ਆ ਔਰ ਜਿਹੜਾ ਬਲਵਿੰਦਰ ਬਿੰਦਰ ਹੈ ਇਹਦੀ ਆਪਣੀ 5 ਏਕੜ ਜ਼ਮੀਨ ਹੈ ਦਾਉਕੇ ਪਿੰਡ ਹੈ ਅਮਰਸਰ ਰੂਰਲ ਦਾਏ ਵੀ ਬਿਲਕੁਲ ਪਾਕ ਇੰਟਰਨੈਸ਼ਨਲ ਜਿਹੜੀ ਬਾਰਡਰ ਦੇ ਉੱਤੇ ਹੀ ਹੈ ਇਹ ਪਿੰਡ ਹੈਗਾ ਤੇ ਜਿਹੜੇ ਪਾਕਿਸਤਾਨ ਬੈਠੇ ਸਮਗਲਰ ਇਹਨੂੰ ਹੈਂਡਲ ਕਰ ਰਿਹਾ ਸੀ ਜਾਂ ਆਪਰੇਟ ਕਰ ਰਿਹਾ ਸੀ ਨਾਲ ਇਹਦੇ ਉਹ ਨਿਕਨੇਮਸੇ ਬਾਰ-ਬਾਰ ਚੇਂਜ ਕਰਦੇ ਸੀ ਵਰਚੁਅਲ ਨੰਬਰ ਸੇ ਜਿਵੇਂ ਕਿਸੇ ਵੀ ਟਾਈਮ ਕਿਸੇ ਦਾ ਨਾਮ ਭੋਲਾ ਕਹਿੰਦਾ ਅਗਲੀ ਵਾਰ ਦੂਜਾ ਕਹਿੰਦਾ ਉਹ ਤਾਂ ਕਿ ਡਿਟੈਕਸ਼ਨ ਨੂੰ ਅਵੋਇਡ ਕਰਨ ਵਾਸਤੇ ਇਸ ਤੋਂ ਲਗੜਾ ਮਹਾਵੀਰ ਸਿੰਘ ਐ ਇਹ ਤਰਨ ਤਰਨ ਦਾ ਰਹਿਣ ਵਾਲਾ ਇਹ ਤੋਂ 1 1 ਕੇਜੀ ਤੋਂ ਵੀ ਉੱਪਰ ਜਿਹੜੀ ਐ ਹੀਰੋਇਨ ਹੋ ਰਿਕਵਰ ਹੋਈ ਐ ਇਸ ਤੋਂ ਇਲਾਵਾ ਇਹ ਕਾਰ ਹੈ ਮੋਟਰਸਾਈਕਲ ਹੈ ਇਕ ਐਕਟਿਵਾ ਮੋਬਾਈਲ ਫੋਨ ਨੇ ਤੇ ਕੁਝ ਡਰਗ ਬਣੀ ਹੈ ਤੇ ਮੈਂ ਸਮਝਦਾ ਕਿ ਇਹਦੇ ਨਾਲ ਜਿਹੜੀ ਲੇਟੈਸਟ ਟ੍ਰੈਂਡ ਜਿਹੜਾ ਸਾਨੂੰ ਦੇਖਣ ਚਾ ਰਿਹਾ ਕਿ ਜਿਹੜੇ ਬੈਕ ਟੂ ਬੈਕ ਦੋ ਵੱਡੇ ਹਾਲ ਹੋਏ ਐ 2 ਕੇਜੀ ਈਚ ਦੇ ਵੀ ਪਲਸ ਉਹ ਮੈਨੂੰ ਇਹ ਲੱਗ ਰਿਹਾ ਕਿ ਹਿਰੋਇਨ ਦੀ ਜਗ੍ਹਾ ਮੈਟਾਫੇਟਾਮਾਈਨ ਕਿਉਂਕਿ ਲੈਬ ਚ ਬਣਦੀ ਐ ਸਿੰਥੈਟਿਕ ਬਣੀ ਗਈ ਐ ਤੇ ਇਹਦਾ ਜਿਹੜਾ ਕਿੱਕ ਵੀ ਹੈਗੀ ਐ ਕਾਫੀ ਮਤਲਬ ਉਹਨਾਂ ਲੋਕ ਵੱਧ ਸਮਝਦੇ ਲੋਕ ਇਹਨੂੰ ਜਿਹੜੇ ਸੇਵਨ ਕਰਦੇ ਆ ਉਸ ਕਰਕੇ ਇਹਨੂੰ ਜਿਆਦਾ ਪੋਸ਼ਣ ਕੀਤਾ ਜਾ ਰਿਹਾ ਐਜ਼ ਅ ਸਬਸਟੀਟਿਊਟ ਟੂ ਹਿਰੋਇਨ ਇੱਥੇ ਪਹਿਲਾਂ ਵੀ ਆਪਣੀ ਗੱਲ ਹੋਈ ਆ ਵੀ ਜਿਵੇਂ ਅਫਗਾਨਿਸਤਾਨ ਦੇ ਵਿੱਚ ਜਦੋਂ ਤੋਂ ਕੀ ਸਰਕਾਰ ਚੇਂਜ ਹੋਈ ਆ ਤੇ ਸ਼ਾਇਦ ਓਪੀਐਮ ਦੀ ਖੇਤੀ ਤੇ ਬਾਕੀ ਚੀਜ਼ਾਂ ਦੇ ਉੱਤੇ ਉਹਨਾਂ ਨੇ ਰੋਕ ਲਾਈ ਐ ਸ਼ਾਇਦ ਉਹਦਾ ਹੀ ਨਤੀਜਾ ਕਿ ਜਿਹੜੀ ਲੈਬ ਵਿੱਚ ਤਿਆਰ ਕੀਤੀ ਗਈ ਮੈਟਾਫੇਟਾਮਾਈਨ ਐ ਉਹਨੂੰ ਜਿਆਦਾ ਪੋਸ਼ਣ ਕੀਤਾ ਜਾ ਰਿਹਾ ਇਹ ਸਾਰੀਆਂ ਕਨਸਾਈਨਮੈਂਟਸ ਜਿਹੜੀਆਂ ਡਰੱਗੀਆਂ ਹੈਗੀਆਂ ਅਕ੍ਰੋਸ ਦੀ ਇੰਟਰਨੈਸ਼ਨਲ ਬਾਰਡਰ ਭੇਜੀਆਂ ਗਈਆਂ ਹਨ ਔਰ ਇਹ ਮੁਲਜ਼ਮਾਂ ਵੱਲੋਂ ਇਹਨਾਂ ਨੂੰ ਪ੍ਰੀ ਡੈਸਟਿਨ ਲొਕੇਸ਼ਨ ਤੇ ਔਰ ਸੋਸ਼ਲ ਮੀਡੀਆ ਪਲੈਟਫਾਰਮਸ ਦੇ ਇਹਨਾਂ ਦੇ ਵਰਚੁਅਲ ਨੰਬਰਸ ਰਾਹੀਂ ਸੰਪਰਕ ਕਰਕੇ ਕੋਆਰਡੀਨੇਟਸ ਭੇਜ ਕੇ ਉੱਥੇ ਡਰਾਪਿੰਗ ਕਰਕੇ ਉੱਥੋਂ ਪਿਕਅਪਸ ਹੋਏ ਆ ਤੋ ਇੱਥੇ ਅੱਗੇ ਵੀ ਅਜੇ ਕੰਮ ਚੱਲ ਰਿਹਾ ਹੈ ਤੋ ਮੈਂ ਇਹਦੇ ਸਾਰੇ ਜਿਹੜਾ ਆਪਰੇਸ਼ਨਸ ਨੇ ਐਡਵਾਂਸ ਵੱਡੇ ਜਿਹੜੇ ਕਾਰਟਲਸ ਉਹ ਬਸਟ ਕੀਤੇ ਗਏ ਨੇ ਡਿਸਪੈਂਟਲ ਕੀਤੇ ਗਏ ਨੇ ਡੀਸੀਪੀ ਰਵਿੰਦਰਪਾਲ ਜੀ ਏਡੀਸੀਪੀ 1 ਸਾਡੇ ਵਿਸ਼ਾਲਜੀਤ ਜੀ ਜਸਪਾਲ ਏਸੀਪੀ ਸੈਂਟਰਲ ਜਗਵਿੰਦਰ ਸਿੰਘ ਏਸੀਪੀ ਇਨਵੈਸਟੀਗੇਸ਼ਨ ਏਸੀਪੀ ਹਰਮਿੰਦਰ ਸਿੰਘ ਸਾਡੇ ਇਨਵੈਸਟੀਗੇਸ਼ਨ ਦੇ ਜਿਹੜੇ ਸੁਪਰਵਾਈਜ਼ ਕਰਦੇ ਨੇ ਤੇ ਇੰਸਪੈਕਟਰ ਮਨਜੀਤ ਕੌਰ ਐਸਐਚਓ ਗੇਟ ਹਕੀਮਾ ਤੇ ਉਹਨਾਂ ਦੀ ਟੀਮ ਤੇ ਐਸਆਈ ਬਲਵਿੰਦਰ ਸਿੰਘ ਐਂਟੀ ਗੈਂਗਸਟਰ ਜਿਹੜਾ ਆਪਰੇਸ਼ਨ ਸੈੱਲ ਸਾਡਾ ਉਦੇ ਇੰਚਾਰ ਤੇ ਉਹਨਾਂ ਦੀ ਟੀਮ ਤੋਂ ਮੈਂ ਇਹਨਾਂ ਨੂੰ ਦਿਲੋਂ ਮੁਬਾਰਕਬਾਦ ਵੀ ਦਿੰਨਾ ਕਿ ਬਹੁਤ ਹੀ ਵਧੀਆ ਇੰਟੈਲੀਜੈਂਸ ਬੇਸ ਜਿਹੜਾ ਆਪਰੇਸ਼ਨ ਹੈ ਇਹਨੂੰ ਅੰਜਾਮ ਦਿੱਤਾ ਔਰ ਇਹ ਬਹੁਤ ਵੱਡੀ ਮਾਤਰਾ ਦੇ ਵਿੱਚ ਜਿਹੜਾ ਕਿ ਸਾਡੇ ਇਹ ਮੁਲਕ ਨੂੰ ਵੀ ਤੇ ਸਾਡੀ ਸਟੇਟ ਨੂੰ ਵੀ ਜਿਹੜੀ ਹੈ ਉਹ ਨੈਸ਼ਨਲ ਉਹ ਪ੍ਰਭਾਵਿਤ ਕਰਨ ਦੀ ਜਿਹੜੀ ਕੋਸ਼ਿਸ਼ ਹੈ ਵੱਡੀ ਉਹ ناکਾਮਯਾਬ ਰਹੀ ਹੈ ਚਾਹੇ ਉਹ ਗੁਆਂਡੀ ਮੁਲਕ ਹੈ ਚਾਹੇ ਉਹ ਮਿਡਲ ਈਸਟ ਬੈਠੇ ਲੋਕ ਨੇ ਜੋ ਕਿ ਗੁਆਂਡੀ ਮੁਲਕ ਦੇ ਥਰੂ ਹੀ ਜਿਹੜੀ ਹੈ ਉਸ਼ਣ ਕੀਤੀ ਜਾਂਦੀ ਹੈ ਡਰੋਨ ਰਾਹੀਂ ਸਾਰੇ ਉਹਨਾਂ ਦੇ ਆਪਸ ਚੈਨਲ ਬਣੇ ਹੋਏ ਸਾਰੇ ਇਸ ਮਾਮਲੇ ਦੇ ਵਿੱਚ